ਘਰੇਲੂ ਕਲੇਸ਼ ਦੇ ਚਲਦਿਆਂ ਤਿੰਨ ਬੱਚਿਆਂ ਦੀ ਮਾਂ ਵੱਲੋਂ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਗਾ ਲਈ ਗਈ, ਜਿਸ ਦੀ ਕੁਝ ਦਿਨ ਦੇ ਇਲਾਜ ਦੌਰਾਨ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਮਾਮਲਾ ਹੈ ਕਾਦੀਆਂ ਦੇ ਮੁਹੱਲਾ ਕ੍ਰਿਸ਼ਨ ਨਗਰ ਦਾ, ਜਿੱਥੇ ਕੁਝ ਦਿਨ ਪਹਿਲਾਂ ਇੱਕ ਔਰਤ ਵੱਲੋਂ ਘਰੇਲੂ ਕਲੇਸ਼ ਦੇ ਕਾਰਨ ਆਪਣੇ ਆਪ ਨੂੰ ਅੱਗ ਲਗਾ ਲਈ ਸੀ ਤੇ ਜਿਸ ਕਾਰਨ ਉਹ ਬੁਰੀ ਤਰ੍ਹਾਂ ਝੁਲਸੀ ਗਈ, ਜਿਸ ਨੂੰ ਸ੍ਰੀ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਬੀਤੇ ਦਿਨ ਉਸ ਦੀ ਮੌਤ ਹੋ ਗਈ। ਮ੍ਰਿਤਕ ਔਰਤ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਉਸ ਦੇ ਪਤੀ, ਪਤੀ ਦੇ ਭਰਾ ਤੇ ਭਰਜਾਈ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਹਾਂ ਜੀ, ਮੇਰਾ ਨਾਂ ਜਸਵੰਤ ਸਿੰਘ ਏ, ਪਿੰਡ ਮੇਰਾ ਸਿੰਘੋਕੀ, ਜ਼ਿਲ੍ਹਾ ਅੰਮ੍ਰਿਤਸਰ ਏ। ਅਤੇ ਮੈਂ ਇਹ ਦੂਜਾ ਸ਼ਾਦੀ ਇਹਦੀ ਕਾਦੀਆਂ ਕੀਤੀ ਹੈ ਬੇਟੀ ਦੀ। ਅਤੇ ਇਹ ਵੇ ਭਈ ਮੈਨੂੰ ਜਦੋਂ ਇਹ ਬੱਚੀ ਹੋਈ ਹੈ, ਬਾਅਦ 'ਚ ਜਦੋਂ ਸ਼ਾਦੀ ਹੋ ਗਈ ਹੈ, ਬਾਅਦ 'ਚ ਬੱਚੀ ਹੋਈ ਹੈ, ਉਦੋਂ ਤੋਂ ਲੈ ਕੇ ਮੈਨੂੰ ਪਰੇਸ਼ਾਨ ਕਰਨ ਡਿਆ ਕਿ ਸਾਨੂੰ ਬੱਚਾ ਚਾਹੀਦਾ ਹੈ, ਅਸੀਂ ਉਨਾ ਚਿਰ ਨਹੀਂ ਰੱਖਣੀ ਹੈਗੀ, ਮੈਨੂੰ ਤਲਾਕ ਚਾਹੀਦਾ, ਫਲਾਣ ਚਾਹੀਦਾ, ਉਹ ਕਰਦਾ। ਅਸੀਂ ਚਲੋ ਸਮਝੌਤਾ ਸਮਝੌਤਾ ਕਰਕੇ ਇਹਨਾਂ ਦੇ ਮਾਮੇ ਨੇ ਪੈ ਕੇ ਜ਼ਿੰਮੇਵਾਰੀ ਉਹਨੇ ਵੀ ਚੁੱਕੀ ਸੀ, ਕੁਲਦੀਪ ਉਹਦਾ ਨਾਂ ਹੈ। ਅਤੇ ਉਹਨੇ ਕਿਹਾ ਵੀ ਤੁਸੀਂ ਨਹੀਂ ਇਹਨੂੰ ਕੁਛ ਕਹਿਣਾ, ਮੇਰੀ ਜ਼ਿੰਮੇਵਾਰੀ, ਤੁਸੀਂ ਉੱਥੇ ਜਾਣਾ ਵੀ ਨਹੀਂ ਗਾ। ਮਗਰੋਂ ਉਹਦੇ ਨਾਲ ਬੜਾ ਕੁਛ ਇਹ ਕਰਦਾ ਰਿਹਾ। ਫਿਰ ਇਹਨੇ ਇੱਕ ਲੜਕੀ ਵੀ ਲਿਆਂਦੀ ਹੈ ਘਰ, ਅਤੇ ਜਦੋਂ ਇੱਕ ਦੂਜੀ ਔਰਤ ਹੁੰਦੀ ਹੈ, ਉਹ ਦੂਜੀ ਨੂੰ ਕਿੱਦਾਂ ਜਰ ਸਕਦੀ ਹੈ? ਠੀਕ ਨਹੀਂ ਗੱਲ? ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਅਤੇ ਬਾਅਦ 'ਚ ਇਹਨਾਂ ਨੇ ਕੀ ਕੀਤਾ ਵੀ ਇਹਦਾ ਭਰਾ ਅਤੇ ਇਹ ਆਪ ਤੇ ਇਹਦੀ ਭਰਜਾਈ ਮਿਲ ਕੇ ਇਹਨਾਂ ਨੇ ਕੀ ਕੀਤਾ, ਮਾਰਿਆ ਕੁੱਟਿਆ ਕੁੜੀ ਨੂੰ। ਮਾਰ ਕੁੱਟ ਕੇ ਬਾਅਦ 'ਚ ਇਹਨਾਂ ਨੇ ਕੀਤਾ ਵੀ ਤੇਲ ਪਾ ਕੇ ਇਹਨਾਂ ਨੇ ਸਾੜਤੀ ਹੈ। ਤਿੰਨ ਤਰੀਕ ਦੀ ਸ਼ਨੀਵਾਰ ਹੈ, ਉੱਦਣ ਸ਼ਨੀਵਾਰ ਹੈ। ਅਤੇ ਇਹ ਵੇ ਵੀ ਬੜਾ ਸਾਡੇ ਨਾਲ ਧੱਕਾ ਹੋਇਆ ਹੈ। ਇਹਦੋਂ ਪਰੇ ਹੋਰ ਕਿੰਨਾ ਕੁ ਹੋ ਸਕਦਾ ਧੱਕਾ? ਸਰਬਜੀਤ ਹੀ ਬੱਚੀ ਮੇਰੀ ਦਾ ਨਾਂ ਅਤੇ ਅਮਨਦੀਪ ਆ ਮੇਰਾ ਜਿਹੜਾ ਜਵਾਈ ਆ, ਠੀਕ ਨਹੀਂ ਗੱਲ? ਅਤੇ ਉਹਦੇ ਭਰਾ ਦਾ ਨਾਂ ਹੈ ਗਗਨਦੀਪ, ਉਹ ਵੀ ਉੱਥੋਂ ਦੇ ਭਰਾ ਹੀ ਇਹਦਾ।
ਕਿੱਥੋਂ ਦੇ ਹੋ?
ਅਤੇ ਮਨਦੀਪ ਵੀ ਇਹਦੀ ਭਰਜਾਈ ਦਾ ਨਾਂ ਹੈ, ਇਹਦੀ ਘਰ ਦੀ ਦਾ, ਛੱਬੀ ਸਾਲ ਦੀ ਹੈ।
ਹੁਣ ਕੀ ਹੋਇਆ ਬੇਟੀ ਨੂੰ?
ਬੇਟੀ ਨੂੰ ਕੀ ਕੀਤਾ ਵੀ ਇਹਨਾਂ ਮਾਰਿਆ ਕੁੱਟਿਆ ਅਤੇ ਮਾਰ ਕੁੱਟ ਕੇ ਮੂੰਹ ਮਾਂ ਬੰਨ੍ਹ ਕੇ ਮੁੜ ਕੇ ਇਹਨਾਂ ਨੇ ਤੇਲ ਪਾ ਕੇ ਅਤੇ ਇਹਨਾਂ ਨੇ ਸਾੜਤੀ ਹੈ, ਠੀਕ ਨਹੀਂ ਗੱਲ?
ਇਹਦੇ ਜੀ ਚਾਰ ਅੱਠ ਚੌਵੀ ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਸ ਤਰ੍ਹਾਂ ਕਰਕੇ ਜਿਹੜੀ ਸਰਬਜੀਤ ਕੌਰ ਆ, ਉਹਨੇ ਆਪਣੇ ਆਪ ਨੂੰ ਅੱਗ ਲਾਈ ਹੈ ਤੇ ਗੁਰੂ ਰਾਮ ਹਸਪਤਾਲ, ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਦਾਖਲ ਆ। ਤੇ ਜਿਨ੍ਹਾਂ ਦੀ ਸਟੇਟਮੈਂਟ ਆਪਾਂ ਉਸ ਟਾਈਮ ਉੱਥੇ ਪਹੁੰਚੇ ਸੀ, ਜਿਨ੍ਹਾਂ ਦੇ ਪਿਤਾ ਨੇ ਆਪਣੀ ਸਟੇਟਮੈਂਟ ਦਿੱਤੀ ਕਿ ਜਿੰਨੀ ਦੇਰ ਤੱਕ ਮੇਰੀ ਲੜਕੀ ਹੋਸ਼ 'ਚ ਨਹੀਂ ਆਉਂਦੀ, ਮੈਂ ਕੋਈ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ। ਤੇ ਕੱਲ੍ਹ ਉਹਨਾਂ ਦੀ ਪੰਦਰਾਂ ਅਗਸਤ ਨੂੰ ਅਚਾਨਕ ਮੌਤ ਹੋ ਗਈ, ਇਲਾਜ ਚੱਲਦਾ ਰਿਹਾ। ਤੇ ਉਹਨਾਂ ਦੇ ਪਿਤਾ ਦੀ ਸਟੇਟਮੈਂਟ ਦੇ ਉੱਤੇ ਵੀ ਜਿਹੜਾ ਉਹਨਾਂ ਦਾ ਘਰ ਵਾਲਾ ਉਹਨਾਂ ਨੂੰ ਮਜਬੂਰ ਕਰਦਾ ਸੀ, ਉਹਦਾ ਜਿਹੜਾ ਪਹਿਲਾ ਬੱਚਾ ਪਹਿਲੀ ਸ਼ਾਦੀ 'ਚੋਂ ਲੈ ਕੇ ਆਈ ਸੀ ਤੇ ਦੂਜਾ ਬੱਚਾ ਯਾਨੀ ਕਿ ਜਿਹੜਾ ਉਹਨਾਂ ਦੇ ਘਰ ਆਪਣਾ ਹੋਇਆ ਉਹ ਲੜਕੀ ਸੀ, ਕਿ ਆਪਣੇ ਘਰ ਲੜਕਾ ਨਹੀਂ, ਉਹ ਲੜਕੇ ਨੂੰ ਵਾਪਸ ਭੇਜਣਾ, ਇਹਨਾਂ ਗੱਲਾਂ ਤੋਂ ਉਹਨਾਂ ਦਾ ਕੋਈ ਤਕਰਾਰ ਸੀ, ਜਿਹਦਾ ਕਰਕੇ ਉਹਨਾਂ ਆਪਣੇ ਆਪ ਨੂੰ ਇਸ ਤਰ੍ਹਾਂ ਵੀ ਮਰਨ 'ਤੇ ਮਜਬੂਰ ਕੀਤਾ ਉਹਦੇ ਘਰ ਵਾਲੇ ਨੇ। ਇਹ 'ਤੇ ਤਿੰਨਾਂ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਆ, ਉਹਦੇ ਘਰ ਵਾਲੇ 'ਤੇ, ਭਰਜਾਈ 'ਤੇ ਤੇ ਭਰਾ 'ਤੇ, ਤੇ ਉਹਨਾਂ ਦੀ ਗ੍ਰਿਫਤਾਰੀ ਲਈ ਇਹ ਥਾਂ ਥਾਂ ਰੇਡ ਕੀਤੇ ਜਾ ਰਹੇ ਆ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊ।
ਕਿਹੜੀ ਕਿਹੜੀ ਧਾਰਾ ਲੱਗਦੀ?
ਧਾਰਾ ਇੱਕ ਸੌ ਅੱਠ ਤੇ ਤਿੰਨ ਜੀਵਨ ਪੰਜ ਬੀਐਨਐਸ ਤਹਿਤ ਪਰਚਾ ਦਰਜ ਕੀਤਾ ਗਿਆ।